ਪਰ ਮੈਂ ਕਾਂਗਰਸ ਵੇਲੇ ਦੀ ਗੱਲ ਦੱਸਦਾ ਕਿ ਇੱਕ ਲੇਡੀ SP Balwant Kaur ਆ ਉਹਦਾ ਨਾਂ ਉਹ ਇੱਥੇ IRB battalion ਸੀ ਲੱਡੇ ਕੋਠੇ।
ਜੀ,
ਉਹ ਜਵਾਨਾਂ ਦੀਆਂ ਤਨਖਾਹਾਂ ਚੋਂ ਪੈਸੇ ਲੈਂਦੀ ਰਹੀ, 1000 ਰੁਪਇਆ ਮਹੀਨਾ, 1500 ਰੁਪਇਆ ਮਹੀਨਾ।
ਪੁਲਿਸ ਮੁਲਾਜ਼ਮ।
ਪੁਲਿਸ ਮੁਲਾਜ਼ਮਾਂ ਤੋਂ। ਉਹ ਮੇਰੇ ਕੋਲ ਸਬੂਤ ਪਏ ਨੇ। ਸਾਡੇ ਇੱਕ ਅੱਜ ਕੱਲ੍ਹ ਜਿਹੜੇ ਮੀਡੀਆ ਸਲਾਹਕਾਰ ਨੇ ਭਗਵੰਤ ਮਾਨ ਜੀ ਦੇ, ਬਲਤੇਜ ਪੰਨੂ ਜੀ, ਉਹਨਾਂ ਨੇ ਉਹ ਸਕੈਂਡਲ ਕੱਢਿਆ, ਮੈਨੂੰ ਵੀ ਭੇਜਿਆ, ਮੈਂ ਵੀ ਖਬਰਾਂ ਛਾਪੀਆਂ। ਸੋ ਇਹ ਜਿਹੜੀ ਅਫਸਰਸ਼ਾਹੀ ਹੈ ਜੀ, ਇਹ ਸਾਡੀਆਂ ਸਰਕਾਰਾਂ ਤੇ ਹਾਵੀ ਹੈ। ਹੁਣ ਮੈਂ ਤੁਹਾਨੂੰ ਦੱਸਦਾ, ਪਿੱਛੇ ਜੇ ਮੈਂ ਉਹਦਾ ਨਾਂ ਨਹੀਂ ਹਲੇ ਲਊਂਗਾ, ਵੀ ਆਪਾਂ ਕਿਵੇਂ ਕਹਿ ਦਈਏ ਕਿ ਪੁਲਿਸ ਬਹੁਤ ਚੰਗੀ ਹੈ ਜਾਂ ਪਹਿਲਾਂ ਜਿਹੜੇ ਅਫਸਰ ਨੇ ਉਹ ਨਹੀਂ ਬਹੁਤ ਚੰਗੇ ਨੇ। ਇੱਕ ਵਿਜੀਲੈਂਸ ਬਿਊਰੋ ਦਾ ਇੱਕ ਜਿਹੜਾ ਹੈਗਾ ਅਫਸਰ ਸਸਪੈਂਡ ਕੀਤੇ ਨੇ ਸਰਕਾਰ ਨੇ 2-4 ਦਿਨ ਪਹਿਲਾਂ।
ਜੀ।
ਉਹਨਾਂ ਚੋਂ ਇੱਕ ਅਫਸਰ ਤੇ 75 ਕਿੱਲੋ ਅਫੀਮ ਦਾ ਪਰਚਾ ਦਰਜ ਹੈ 1993 ਵਿੱਚ। ਹੁਣ ਤੁਸੀਂ ਦੱਸੋ ਵੀ ਇਹ ਜਿਹੜੇ ਨਸ਼ਾ ਤਸਕਰ ਨੇ, ਜਿਹੜਾ ਉਦੋਂ 75 ਕਿੱਲੋ ਦਾ ਨਸ਼ਾ ਵੇਚਦਾ ਸੀਗਾ, ਅਫੀਮ ਵੇਚੀ ਜਿਹਨੇ, ਉਹ ਚਿੱਟੇ ਵਾਲੇ ਉਹਦੇ ਕਿੰਨੇ ਸੰਬੰਧ ਹੋਣਗੇ? ਚਿੱਟਾ ਵੇਚਣ ਵਾਲੇ ਹੈ ਜੀ 1993 ਚ ਉਹ DSP ਬਰਨਾਲੇ ਲੱਗਿਆ ਹੋਇਆ ਸੀ।
1900 1993। ਜੀ।
ਫੜਿਆ ਵੀ, ਕਹਿੰਦੇ ਹੋਇਆ ਵੀ ਇਹ ਕਿ ਉਹਨੇ ਨਸ਼ਾ, ਉਹ ਅਫੀਮ ਫੜ ਲਈ, ਕਿਸੇ ਤਸਕਰ ਦੀ ਅਫੀਮ ਫੜ ਲਈ, ਪਰ ਉਹ ਤਸਕਰ ਭਜਾਤਾ। ਅਫੀਮ ਵੇਚਣ ਵਾਸਤੇ ਆਪਣੇ ਦੋ ਗਨਮੈਨ, ਮੈਂ ਉਹਨਾਂ ਦਾ ਨਾਮ ਲੈ ਦਿੰਦਾ, ਪੰਜਾਬ ਸਿੰਘ ਤੇ ਹਰਪਾਲ ਸਿੰਘ, ਉਹ ਗਨਮੈਨਾਂ ਨੂੰ ਭੇਜਤਾ ਆਪਣਾ ਅਫੀਮ ਵੇਚਣ ਵਾਸਤੇ, ਅੱਗੇ ਦੇਣ ਵਾਸਤੇ।
DSP ਨੇ ਆਪਣੇ
DSP ਨੇ ਆਪਣੇ ਗਨਮੈਨ, ਉਹ ਗਨਮੈਨਾਂ ਨੇ ਵੀ ਸਜ਼ਾ ਕੱਟੀ, ਉਹ DSP ਦੇ ਵੀ ਪਰਚਾ ਦਰਜ ਹੋਇਆ, ਉਹਨੇ ਜੇਲ੍ਹ ਵੀ ਕੱਟੀ। ਉਸ ਤੋਂ ਬਾਅਦ ਉਹ ਕਿਤੇ ਜਲੰਧਰ ਪਤਾ ਨਹੀਂ ਜਾਂ ਲੁਧਿਆਣੇ ਕਿਸੇ ਫੈਕਟਰੀ ਦੇ ਵਿੱਚ ਸਿਕਿਉਰਿਟੀ ਸੁਪਰਵਾਈਜ਼ਰ ਵੀ ਰਿਹਾ। ਸੋ ਇਹ ਜਿਹੇ ਜਿਹੜੇ ਲੋਕ ਨੇ, ਹੁਣ ਉਹ ਅੱਜ ਉਹ ADGP, DGP ਹੈ ਜਾਂ ਜੋ ਵੀ ਹੈਗਾ, ਹੁਣ ਉਹ ਜਿਹੜੇ ਦੇ ਸੰਬੰਧ ਉਦੋਂ ਦੇ ਨਸ਼ਾ ਤਸਕਰਾਂ ਨਾਲ ਨੇ ਜਾਂ ਉਦੋਂ ਦੇ ਨਸ਼ਾ ਵੇਚ ਇਹ ਅੱਜ ਵੀ ਕਿਉਂ ਨਹੀਂ ਹੋਣਗੇ?
ਤੇ ਅੱਜ ਵੀ ਹੋਣਗੇ,
ਇਹ ਦੂਜੀ ਗੱਲ, ਸਰਕਾਰ, ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਚਾਹੇ ਉਹ ਮੰਤਰੀ ਹੈ ਚਾਹੇ ਕੁਛ ਹੈ, ਉਹਨਾਂ ਦੇ ਮਤਲਬ ਇੱਕ ਉਹ ਕਹਿੰਦੇ ਨਾ ਵੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਸ਼ਰੇਆਮ ਵਿਕਦਾ।
ਸਰਕਾਰੀ ਬੰਦਿਆਂ ਦੇ ਵੀ, ਮਤਲਬ ਜਿਹੜੇ ਸਰਕਾਰ ਦੇ ਨਾਲ ਨੇ, ਉਹ ਵੀ ਨਹੀਂ ਜਿਉ ਸਕਦੇ। ਕੁਝ ਲੋਕ ਜਿਹੜੇ ਹੈਗੇ ਨੇ, ਕੰਮ ਕੋਈ ਬਿਜ਼ਨਸ ਤਾਂ ਕੋਈ ਹੈ ਨਹੀਂ। ਬੇਰੁਜ਼ਗਾਰੀ, ਜਿਹੜੇ ਲੋਕ ਫਿਰਦੇ ਨੇ, ਨੌਜਵਾਨ ਫਿਰਦੇ ਨੇ, ਉਹਨਾਂ ਨੂੰ ਕੁਛ ਨਾ ਕੁਛ ਤਾਂ ਉਹਨਾਂ ਨੇ ਕੱਢਣਾ। ਜਿਹੜੇ ਜਿੰਦਾਬਾਦ ਫਲਾਣਾ ਸਿੰਘ ਜਿੰਦਾਬਾਦ ਫਲਾਣਾ ਸਿੰਘ ਜਿੰਦਾਬਾਦ ਪਾਰਟੀਆਂ ਦੇ ਨਾਲ ਲੱਗ ਕੇ ਫਿਰਦੇ ਨੇ, ਉਹਨਾਂ ਨੇ ਕਰਨਾ ਕੀ ਹੈ? ਇਹੀ ਕੁਛ ਕਰਨਾ ਹੈ। ਅੱਜ ਜਿਹੜਾ ਅਕਾਲੀ ਸਰਕਾਰ ਵੇਲੇ ਕਹਿ ਲਓ ਜਿਹੜਾ 500 ਰੁਪਏ ਗ੍ਰਾਮ ਵਿਕਦਾ ਸੀ, ਅੱਜ ਉਹ 2500 ਰੁਪਏ ਗ੍ਰਾਮ ਹੈ। ਜਿਹੜਾ ਮਾਰਕੀਟ ਹੈ, ਸੁਣਦੇ ਆ ਲੋਕਾਂ ਤੋਂ ਵੀ ਐਨੇ ਦਾ ਆਇਆ, ਇੰਨੇ ਦਾ ਆਇਆ। ਸੋ ਇਹ ਚੀਜ਼ਾਂ ਨੇ ਜੀ, ਨਹੀਂ ਇਹ ਹਾਲਾਤ ਉਦੋਂ ਦੀ ਆਏ ਨੇ, ਅੱਗੇ ਅੱਗੇ ਇਹ ਮਤਲਬ ਮੈਂ ਤਾਂ ਇਹ ਕਹੂੰਗਾ ਜੀ, ਮੇਰੀ 65 ਸਾਲ ਦੀ ਉਮਰ ਹੋ ਗਈ, ਅੱਗੇ ਅੱਗੇ ਮਾੜੇ ਹੀ ਹੋਣੇ ਨੇ, ਚੰਗੇ ਹੋਣੇ।